ਇੱਧਰ ਚਾਚੇ ਖੜੇ ਆ ਦੋਨੇ। ਉਹ ਮਸ਼ੀਨ ਨੂੰ ਦੇਖੀ ਜਾਂਦੇ ਆ, ਮਸ਼ੀਨ ਨੂੰ। ਉਹ ਉੱਥੇ ਮਸ਼ੀਨ ਲੱਗੀ ਵੀ, ਉਹਨੂੰ ਦੇਖੀ ਜਾਂਦੇ ਆ।
ਤੇ ਭਿੰਦਰ ਕੋਲ ਲੈ ਆਵਾਂਗਾ ਗੁਲਾਬ ਜਾਮਣ।
ਚੱਕੋ। ਆਹ ਦੇਖੋ, ਅੱਜ ਅਸੀਂ ਇੱਥੇ ਫਸ ਗਏ ਆਹ ਗੱਠ ਕੋਲ। ਆਹ ਗੱਠ ਤੇ ਬੈਠੇ ਮੁੰਡੇ, ਮਸਾਂ ਚੜੇ ਉੱਤੇ। ਇਹਨਾਂ ਨੇ ਉੱਤੇ ਚੜ੍ਹ ਕੇ ਦੇਖਣਾ ਗੱਠ ਦੇ। ਦੇਖੋ, ਇਹ ਤੁਹਾਨੂੰ ਮੈਂ ਉਦੋਂ ਵੀਡੀਓ ਦਿਖਾਉਂਦਾ ਸੀ ਵੀ ਏਡੀ ਵੱਡੀ ਗੱਠ ਆ। ਦੇਖੋ, ਉਹ ਇੰਨੀਆਂ ਗੱਠਾਂ ਪਈਆਂ। ਇਹ ਨਵੇਂ ਚ ਆਉਣ ਲੱਗ ਗਈਆਂ ਹੁਣ ਨਵੀਂ ਮਸ਼ੀਨ 'ਚ। ਰੱਜੋ ਬਹਿ ਗਈ ਉੱਤੇ। ਉਹ ਗੱਠ ਇੱਧਰ ਲਈ ਜਾਂਦੇ ਆ ਇਹਦੇ ਖੇਡਣ ਖਾਤਰ। ਮਸਾਂ ਚੜ੍ਹੇ ਵਿਚਾਰੇ ਕੋਠੇ ਉੱਤੇ। ਉਹ ਮੁੰਡਾ ਭੱਜ ਗਿਆ। ਜੱਸੂ, ਖੜ ਜਾ, ਕਿੱਧਰ ਜਾਂਦੇ ਆ? ਆਇਓ। ਮੈਂ ਲੈ ਲੱਭੀ ਤੇ ਚਲਾ ਲਈਆਂ ਪਟਾਕੇ ਜੇ। ਇਹ ਚੱਲ ਨਹੀਂ ਰਹੇ। ਲੱਭੀ ਕਹਿੰਦਾ ਪਟਾਕੇ ਨਹੀਂ ਚੱਕੀ ਹੋ ਗਿਆ। ਉਹ ਚੱਲਦੇ ਨਹੀਂ, ਚੱਲੀ ਤਾਂ ਜਾਂਦੇ ਆ। ਓਏ ਟਾਈਮ ਲਾ ਕੇ ਚੱਲਦੇ ਆ ਥੋੜੇ। ਕੁੱਕੜ ਮਾਰ ਕੇ ਪਟਾਕੇ ਚਲਾਈ ਜਾਂਦੇ ਆ। ਇੱਧਰ ਮੈਂ ਪੌਪ ਪਟਾਕੇ ਚਲਾਈ ਜਾਂਦਾ, ਦੂਸਰੀ ਆਮ ਹੀ। ਚੱਕੂ ਹੈ। ਸਾਲ ਪੁਰਾਣੇ ਕਿਉਂ ਆ ਤੁਹਾਨੂੰ? ਦੇਖੋ, ਲੱਭੀ ਡਰਦਾ ਨਹੀਂ ਆ, ਆਪਾਂ ਡਰਦੇ ਆ ਥੋੜਾ ਜਿਹਾ ਪਟਾਕਿਆਂ ਤੋਂ। ਲੱਭੀ ਬੰਦਾ ਡਰਦਾ ਘੱਟ ਆ। ਇੱਧਰ ਮੱਛਰਾਂ, ਇੱਧਰ ਆਹ ਦੇਖ ਲਓ ਕੀ ਹਾਲ ਕਰ ਛੱਡਿਆ ਬੱਲਬ ਦਾ ਵਿਚਾਰੇ ਦਾ। ਮੱਛਰ ਹੀ ਮੱਛਰ ਹੈ, ਜਿੱਥੋਂ ਤੱਕ ਨਿਗਾਹ ਮਾਰੀ ਆ ਮੱਛਰ ਹੀ ਮੱਛਰ। ਦੇਖੋ, ਐਂ ਫਿਰਦਾ ਮੱਛਰ ਗੋਲ ਚ ਘੇਰੇ ਖਾਂਦਾ। ਬਹੁਤ ਹੋਇਆ ਮੱਛਰ। ਲੱਭੀ ਦੇ ਪਟਾਕੇ ਬਹੁਤ ਫਿਸ ਨਿਕਲੀ ਜਾਂਦੇ ਆ। ਲੱਭੀ, ਕਿਤੇ ਇੱਧਰ ਨਾ ਛੱਡ ਦੀਂ ਓਏ, ਕਿਤੇ ਆਪਣੇ ਫੋਨ ਤੇ ਸਿੱਧੇ ਹੀ ਹੋ ਜੇ। ਚੱਕ, ਗੋਲੀ ਚਲਾਈ ਜਾਂਦਾ।
ਗੋਲੀ ਵੱਜੀ।
ਕਿਹੜੀ ਗੋਲੀ?
ਉਹਦੀ।
ਅੱਛਾ, ਬਾ ਅੱਖਾਂ ਉੱਖਾਂ ਬੰਦ ਕਰਕੇ ਰੱਖਿਆ ਕਰ। ਜਾਂ ਐਂ ਕਰ, ਉਹ ਤੈਨੂੰ ਮੈਂ ਦਵਾਂ ਉਹ ਮਾਸਕ, ਦਵਾਂ ਤੈਨੂੰ ਮਾਸਕ?
ਲਿਆ ਦੇ।
ਹੈਂ? ਇਹ ਹੁਣ ਖੜ ਜਾ ਇੱਕ ਮਿੰਟ। ਲੱਭੀ ਨੂੰ ਲਿਆ ਕੇ ਦਿੱਤਾ ਆਪਾਂ ਮਾਸਕ। ਹੁਣ ਕੋਈ ਹੁਣ ਕੀ ਲੱਭੀ ਦੇ ਪਟਾਕੇ ਦੇ ਹੱਥ ਤੋਂ ਬਾਅਦ ਚੱਲਦੇ ਨਹੀਂਗੇ, ਹੁਣ ਬਾਅਦ ਚ ਚੱਲਦੇ ਆ। ਚੱਕੋ ਚੱਕ, ਇਹਨੂੰ ਖਤਰੋਂ ਦੇ ਖਿਲਾੜੀ ਕਹਿੰਦੇ ਆ। ਦੇਖੋ, ਚੱਕੀ ਤੁਰੀ ਜਾਂਦਾ ਕੰਮ। ਲੱਭੀ, ਦੇਖ ਕੇ ਯਾਰ, ਕਿਤੇ ਇੱਧਰ ਨਾ ਛੱਡ ਦੀਂ ਬਣਾਉਣ ਇੱਧਰ। ਮਾੜਾ ਮੋਟਾ ਨਿਗਾਹ ਰੱਖ। ਇੱਧਰ ਲੱਭੀ ਨੇ ਨਾਰ ਟੰਗ ਤੇ। ਲੱਭੀ, ਕਿੱਦਾਂ ਲੱਗ ਰਿਹਾ? ਲੱਭੀ ਹੁਣ ਇੱਕ ਨਾਰ ਲੱਭੀ ਨੂੰ ਲਿਆ ਕੇ ਦਿੱਤਾ ਸੀਗਾ, ਉਹ ਵੀ ਮੈਂ ਵਿਚਾਰੇ ਨੂੰ ਨਾਰ ਲਿਆ ਕੇ ਦਿੱਤਾ ਇੱਕ ਮਸਾਂ। ਹੁਣ ਇਹ ਉਹ ਕਰੂਗਾ ਵਿਚਾਰਾ, ਇੱਕ ਨਾਰ ਨੂੰ ਚਲਾ ਕੇ ਦਿਖਾਵਾਂ ਇਹਨੂੰ ਤੁਹਾਨੂੰ। ਆਹ ਨਾਲ ਦੇਖੋ, ਮੈਂ ਤਾਂ ਇਹਨੂੰ ਤਾਂ ਉਹ ਝੂਟਣ ਖਾਤਰ ਟੰਗਿਆ ਤੇ ਇਹ ਇਹੀ ਕੰਮ ਲੈਂਦਾ ਇਹ ਜੀ। ਦੇਖੋ, ਲੱਭੀ ਦਾ ਦੀਵਾ ਬੁਝ ਗਿਆ ਸੀ, ਦੀਵੇ ਨੂੰ ਸਟਾਰਟ ਕਰਦਾ ਹੁਣ ਦੁਬਾਰੇ। ਹੁਣ ਲੱਭੀ ਚਲਾਉਂਦਾ ਨਾਰ। ਲੱਭੀ ਚਲਾਊ ਕਹਿੰਦਾ, ਲੱਭੀ ਕਹਿੰਦਾ ਮੈਂ ਨਾਰ ਚਲਾਈ ਦਿੰਦਾ ਯਾਰ ਇੱਕ। ਚਲੋ ਆ ਜਾਓ ਭਾਈ। ਲੱਭੀ ਨੇ ਚਲਾਤਾ ਨਾਰ। ਨਾਰ ਦੀ ਹਰਿਆਲੀ ਦੇਖੋ। ਲੱਭੀ ਖੁਸ਼ ਆਇਆ, ਚੱਲ ਗਈ। ਲੱਭੀ ਨੇ ਕੱਢ ਲਿਆ ਹੁਣ ਦੂਜਾ ਨਾਰ। ਲੱਭੀ ਨੇ ਫੇਰ ਚਲਾਉਣਾ ਨਾਰ ਇੱਕ। ਲੱਭੀ ਨੇ ਕਹਿਣਾ ਅੱਜ ਹਟਣਾ ਨਹੀਂ, ਚੱਕੀ ਤੁਰੀ ਹੋਣਾ ਕੰਮ ਨੂੰ। ਚੱਕੋ ਜੀ, ਹੋ ਗਿਆ ਕੰਮ। ਲੱਭੀ ਕੀ ਦਿੱਤਾ ਫਿਰ ਇਹਨੇ ਓਏ? ਆਹ ਦੇਖ ਲਓ, ਇੰਨਾ ਥੋੜਾ ਹੁੰਦਾ ਪ੍ਰਦੂਸ਼ਣ ਇਹਦਾ ਨਾਲ ਬਹੁਤ। ਲੱਭੀ ਨੇ ਹੁਣ ਕੱਢ ਲਈ ਚੱਕਰੀ। ਲੱਭੀ ਦੀ ਹੁਣ ਚੱਕਰੀ ਚੱਲੂਗੀ। ਚੱਲ ਗਈ ਚੱਕਰੀ, ਚੱਲ ਗਈ, ਚੱਲ ਗਈ। ਲੱਭੀ ਥੋੜਾ ਪਾਸੇ ਚੱਕ। ਉਹ ਚਲੋ ਹੋ ਗਿਆ। ਲੱਭੀ ਦੀ ਚੱਲ ਗਈ ਚੱਕਰੀ। ਹੋ ਗਏ ਆਪਾਂ ਪਿੱਛੇ ਮਾੜਾ ਜਿਹਾ। ਚੱਕ। ਆਹ ਸਾਡੇ ਕੋਲ ਛੋਟੀ ਜਿਹੀ ਆਤਿਸ਼ਬਾਜ਼ੀ ਹੈ ਇਹ। ਇਹਦੇ ਨਾਲ ਆਪਾਂ ਹੁਣ ਤੁਹਾਨੂੰ ਦਿਖਾਉਣਾ ਕੀ ਮਾਹੌਲ ਬਣਦਾ ਇਹਦਾ। ਡੈਡੀ ਕੁੱਕੜ ਮਾਰਕ ਦੇ ਹੁਣ ਹੱਥ ਦੀ ਚਲਾਉਣਗੇ। ਇਹ ਦੇਖੋ, ਤੁਹਾਨੂੰ ਦਿਖਾਉਣੇ ਹੱਥ ਦੀ ਚਲਾ ਕੇ। ਦੇਖੋ, ਦੇਖੋ, ਚੱਲ ਗਈ, ਚੱਲ ਗਿਆ। ਹੱਥ ਦੇ ਚਲਾਇਆ, ਕਲੈਪਿੰਗ ਕਰ ਦੋ ਲੱਭੀ, ਕਲੈਪਿੰਗ ਕਰ ਦੇ। ਉਹ ਬਸ। ਇਹ ਦੂਜਾ ਪੜਾਕਾ ਫਿਰ ਹੱਥ ਦੇ। ਚੱਕ ਜੀ। ਹੱਥ ਦੀ ਚੱਕੋ। ਡੈਡੀ ਨੇ ਬਹੁਤ ਚਲਾਏ ਹੋਏ ਆ ਪਹਿਲਾਂ ਪੜਾਕੇ, ਬਹੁਤ ਚਲਾਏ ਹੋਏ ਆ।
ਬੋਤਲ ਲਿਆ, ਬੋਤਲ।
ਡੈਡੀ, ਇਹ ਵੀ ਚੱਲੂਗਾ ਪੜਾਕਾ, ਦੇਖੋ। ਹੱਥ ਦੇ ਨਹੀਂ ਚੱਲਿਆ, ਨਹੀਂ ਚੱਲਿਆ। ਮੈਕੂ ਚੱਲੇ ਸਕੂਲ। ਮੈਕੂ ਹਾਈ ਕਰਦੇ। ਕਿਹੜੀ ਕਲਾਸ ਚ ਹੋ ਗਈ ਮੈਕੂ? 6th ਚ। ਅੱਛਾ, ਤੇ ਕਿੰਨੇ ਵਜੇ ਜਾਣਾ ਹੁਣ ਤੁਸੀਂ? ਕਿੰਨੇ ਵਜੇ ਲੱਗਦਾ ਸਕੂਲ ਤੁਹਾਡਾ?
8:30 ਤੇ, 8:10 ਤੇ ਘਰੋਂ ਤੁਰ
ਅੱਛਾ, ਉਧਰ ਆਈ ਜਾਂਦੇ ਆ ਹਨਾ। ਉਧਰ ਡੈਡੀ ਨੇ ਜਾਂਦੀ। ਉਹ ਆ ਗਏ ਮੁੰਡੇ। ਤੇ ਅੱਜ ਤੂੰ ਉਹ ਕਰਨਾ ਸੀਗਾ, ਛੁੱਟੀ ਨਹੀਂ, ਛੁੱਟੀ ਨਹੀਂ ਸੀ। ਆਹ ਦੇਖ ਲਓ। ਰੱਜੋ ਹਾਏ ਕਰਦੇ। ਲੱਭੀ ਹਾਏ ਕਰਦੇ। ਦੇਖੋ, ਬਾਏ ਕਰਦੀ ਬਾਏ। ਜਾਂਦੇ ਆ ਸਕੂਲ ਮੁੰਡੇ।
ਸਵਾਗਤ ਹੈ ਮਿੱਤਰੋ ਅੱਜ ਦੇ ਵਲੌਗ 'ਚ। ਅੱਜ ਆਪਾਂ ਚੱਲੇ ਕੰਮ ਕਰਨ ਉਧਰ ਖੇਤ ਉਨੀ ਚੱਲਦੇ ਆ। ਉਧਰ ਡੈਡੀ ਆਈ ਜਾਂਦਾ ਟਰੈਕਟਰ ਤੇ, ਆਪਾਂ ਜਾਨੇ ਤੁਰ ਕੇ। ਟਾਈਮ ਹੋ ਗਿਆ 7:20 ਹੋ ਗਏ। ਅੱਜ ਐਤਵਾਰ ਹੋ ਗਿਆ। ਕੰਮ ਕਰਨ ਜਾਂਦੇ ਆ ਤੜਕੇ ਤੜਕੇ। ਠੰਡ ਬਹੁਤ ਹੋ ਗਈ, ਠੰਡ ਹੋਣ ਲੱਗ ਗਈ, ਬਸ ਚੱਲ ਪਈ ਠੰਡ। ਝੋਨੇ ਝਾਨੇ ਸਾਰੇ ਚੱਕਦੇ ਤੁਰ ਕਹਾਣੀ ਚ ਨਾ ਚੱਕੋ। ਉੱਤੇ ਸੂਰਜ ਆ ਗਿਆ ਕਹਿੰਦੇ। ਹੁਣ ਡੈਡੀ ਨੇ ਲਾਇਆ ਟਰੈਕਟਰ ਉੱਥੇ। ਇੱਧਰ ਨਰਮਾ ਖੜਾ, ਖੇਤ ਹੀ ਖੇਤ, ਚਾਰੇ ਪਾਸੇ ਖੇਤ ਹੀ ਖੇਤ, ਇੱਧਰ ਖੇਤ ਹੀ ਖੇਤ। ਮਿੱਤਰੋ, ਮੱਥੇ ਬੰਨੀ ਜਾਂਦੇ ਆਪਣਾ। ਉਧਰ ਡੈਡੀ ਘਾਹ ਘੂਹ ਸਾਰਾ ਕਰੀ ਜਾਂਦਾ ਇੱਧਰ। ਡੈਡੀ ਨੇ ਟਰੈਕਟਰ ਕਰ ਲਿਆ ਸਟਾਰਟ। ਹੁਣ ਅਸੀਂ ਚੱਕਦੇ ਹਾਂ ਘਾਹ ਜਿਹਾ, ਉੱਥੋਂ ਲੱਗਦੇ ਹਾਂ ਘਾਹ ਚੱਕਣ, ਫਿਰ ਦੇਖਦੇ ਹਾਂ ਕੀ ਬਣਦਾ ਇੱਥੋਂ। ਸਾਫ ਸਾਰਾ ਮੱਥੇ ਬੰਨ ਤੇ ਆਪਾਂ। ਹੁਣ ਅਸੀਂ ਸਾਰਾ ਚੱਕਾਂਗੇ ਵੱਟਾਂ ਕੋਲ ਜਿਹੜਾ ਖੜਿਆ ਘਾਹ। ਘਾਹ ਚੱਕਦੇ ਹਾਂ, ਮੈਂ ਤੇ ਡੈਡੀ ਚੱਕਦੇ ਹਾਂ ਘਾਹ।